ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਇਸ ਵੇਲੇ ਲਵ ਪਿੰਡ ਵਲਟੋਹੇ ਦੇ ਵਿੱਚ ਆ। ਲਵ ਦੇ ਕੋਲੇ ਸੀ ਤੇ ਵੀਰ ਕੋਲੇ ਦੋ ਝੋਟੀਆਂ ਤਾਜ਼ੀਆਂ ਸੂਈਆਂ ਮੱਝਾਂ ਬਿਲਕੁਲ ਇਸ ਵੇਲੇ ਹਾਜ਼ਰ ਸੀ ਤੇ ਸੋਚਿਆ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਤਾਜ਼ੀਆਂ ਸੂਈਆਂ, ਕੀ ਡਿਟੇਲ ਆ, ਸਾਰੀ ਜਾਣਕਾਰੀ ਲੈਨੇ ਆ। ਕੋਈ ਵੀ ਸੱਜਣੋ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਖਰਚ ਕਰਨੇ ਆ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਨੀਲੀ ਰਾਵੀ ਦੀ ਮੈਂਹ ਸੱਜਣੋ, ਮਾਲਕਾਂ ਦੇ ਦੱਸਣ ਮੁਤਾਬਕ ਵੀਰ ਦੱਸਦਾ ਵੀ ਇਹਨੇ ਚੰਗਾ ਦੁੱਧ ਪਾਇਆ, ਬਾਕੀ ਗੈਸ ਤੁਸੀਂ ਲਾ ਲਿਓ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਵੇਹਣਿਆਂ ਤੋਰ ਤਾਰ ਕੇ, ਰੇਟ ਰੂਟ ਵੀਡੀਓ 'ਚ ਹੋਣਗੇ। ਲਵ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਧੰਨਵਾਦ ਜੀ ਸਾਰਿਆਂ ਦਾ ਜਿਹੜੇ ਆਪਾਂ ਨੂੰ ਪਿਆਰ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੋਰ ਸੁਣਾ?
ਵਧੀਆ ਜੀ, ਕਿਰਪਾ ਮਹਾਰਾਜ ਦੀ, ਵਧੀਆ ਵਿਕੀ ਜਾਂਦਾ ਮਾਲ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਕਿਰਪਾ ਜੀ।
ਤੇ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਨਾਮ ਮੇਰਾ ਲਵਪ੍ਰੀਤ ਸਿੰਘ। ਮੋਬਾਈਲ ਨੰਬਰ 90560 64716, 90560 64716।
ਤੇ ਲਵ, ਆਹ ਕਿਹੜਾ ਸੂਆ ਸੂਪੀ ਮੈਂਹ ਭਲਾ?
ਇਹ ਤੀਜੇ ਸੂਏ ਸੂਪੀ ਹੈ ਭਾਜੀ, ਰਾਤ।
ਤੀਜੇ ਸੂਆ ਸੂਪੀ ਤੇ ਰਾਤ ਸੂਪੀ।
ਹਾਂਜੀ, ਰਾਤ ਹੀ ਸੂਈ।
ਠੀਕ ਆ।
ਹਾਂ, 12 ਕੁ ਵਜੇ ਸੂਈ ਤੇ ਕਰਮਾਂ ਵਾਲੀ ਨੇ ਜੇਰ ਤੜਕੇ ਪਾਤੀ 3 ਕੁ ਵਜੇ, ਜੇਰ ਆ ਪ੍ਰੋਪਰ ਪਈ ਹੈ ਸਾਹਮਣੇ।
ਠੀਕ ਆ, ਉਹ ਲਿਫਾਫੇ 'ਚ ਪਈ।
ਹਾਂਜੀ, ਪਾ।
ਉਹ ਸੱਜਣੋ ਨੋਟ ਕਰ ਲਿਓ, ਕਿਉਂਕਿ ਹੁਣ ਆਪਾਂ ਜਿਹੜਾ ਵੀਡੀਓ ਦੇ ਵਿੱਚ ਜੇਰ ਵਿਖਾ ਨਹੀਂ ਸਕਦੇ ਤੇ ਜੇਰ ਕੋਲੇ ਪਈ ਆ, ਬਾਕੀ ਓਕੇ ਰਿਪੋਰਟ ਆ, ਮੱਝ ਤੋਂ ਵੀ ਗੈਸ ਆ ਜਾਊਗਾ। ਤੇ ਲਵ, ਬੱਚਾ ਕੀ ਲਾ ਗਈ ਓਏ?
ਬੱਚਾ ਕੱਟਾ ਲਾ ਗਈ, ਪਰ ਕੱਟਾ ਬਹੁਤ ਚੰਗੇ ਟੀਕੇ ਦਾ, ਮੈਨੂੰ ਨਾਂ ਦਾ ਚੇਤਾ ਭੁੱਲ ਗਿਆ, ਰਾਹ ਵੀ ਬੰਦੇ ਦਿੰਦੇ ਸੀ, ਟੀਕਾ ਬਹੁਤ ਮਹਿੰਗਾ ਭਰਾਇਆ, 1400-1500 ਦਾ ਟੀਕਾ।
ਕੱਟਾ ਦੇ ਗਈ ਹੈ?
ਹਾਂਜੀ, ਕੱਟਾ ਪਿਓਰ ਨੀਲੀ ਦਾ ਵਾ ਕੇ ਸਾਰੀਆਂ ਨਿਸ਼ਾਨੀਆਂ।
ਸੱਜਣੋ, ਕਿਤੇ ਕੱਟੀ ਦਿੰਦੀ ਤਾਂ ਗੱਲ ਹੋਰ ਹੋਣੀ ਸੀ। ਚਲੋ।
ਇਹਦੇ ਕੋਲ ਅੱਗੇ ਵੀ ਦੋ ਬੱਚੇ ਆ ਨਾ, ਕੱਟੀਆਂ ਅੱਗੇ ਦੋ ਇਹਦੀਆਂ ਬਹੁਤੀਆਂ ਚੰਗੀਆਂ।
ਪਰਮਾਤਮਾ ਦੀ ਦੇਣ ਆ ਸੱਜਣੋ, ਕੱਟਾ ਕੱਟੀ ਦਾ ਚਲੋ ਜੋ ਕੁਦਰਤ ਨੇ ਇਹਨੂੰ ਨਵਾਜਿਆ, ਇਹ ਵੀ ਧਰਤੀ ਤੇ ਆਇਆ। ਤੇ ਬਾਕੀ ਹੀਰਾ ਚੀਜ਼ ਆ ਸੱਜਣੋ, ਜੇ ਕਹਿ ਦਈਏ ਦੋ ਰਾਇ ਨਹੀਂ।
ਬੱਚੇ ਬੜੇ
ਟੌਪ ਦਾ ਬੱਚਾ ਲਾਇਆ, ਅੱਖ ਉੱਖ ਦੇ ਵਿੱਚ ਕੋਈ ਕਿਸੇ ਪਾਸਿਓਂ ਦਾ ਵੀ, ਮੰਨ ਲਓ ਵੀ ਟੌਪ ਦਾ ਮਾਲੀ ਸੱਜਣੋ ਤਿਆਰ ਹੋਊਗਾ ਜੇ ਚੰਗਾ ਦੁੱਧ ਛੱਡ ਲਿਆ। ਤੇ ਤੀਜਾ ਸੂਆ ਸੂਪੀ?
ਹਾਂਜੀ ਹਾਂਜੀ, ਤੀਜਾ ਸੂਆ ਸੂਪੀ।
ਤੇ ਕਿੰਨਾ ਦੁੱਧ ਦਿੱਤਾ ਇਹਨੇ ਕਰਮਾਂ ਵਾਲੀ ਨੇ ਦੂਜੇ ਸੂਏ?
ਦੁੱਧ ਭਾਜੀ ਇਹ 14-15 ਕਿਲੋ ਦਿੰਦੀ।
14-15 ਕਿਲੋ ਇਹਦੇ ਮਾਲਕ ਕਹਿੰਦੇ ਦੁੱਧ ਦਿੰਦੀ ਆ।
ਹਾਂਜੀ ਹਾਂਜੀ।
ਠੀਕ ਆ।
ਹੁਣ ਵੀ ਆਪਾਂ ਤੜਕੇ ਚੋਈ ਆ ਕਰਮਾਂ ਵਾਲੀ, ਤੇ ਬੱਚਾ ਲਿਆਇਆ ਵਾ ਤੇ
ਹਾਂ, ਕਿੰਨੀਆਂ ਕੁ ਧਾਰਾਂ ਧੂਰਾਂ ਕੱਢੀਆਂ ਹੁਣ?
ਮੈਂ 3.5 ਕਿਲੋ ਮੰਨ ਕੇ ਚਲੋ ਚੋਇਆ ਬੋਲਾ।
ਬੋਲਾ 3 ਕਿਲੋ 3.5 ਕਿਲੋ ਤੂੰ ਚੋਇਆ।
ਹਾਂਜੀ, ਤੇ ਚਵਾ ਮੈਂ ਨੂੰ ਐਡਾ ਜ਼ਿਆਦਾ ਲੱਗਾ ਏ, ਭਾਵੇਂ ਕੋਈ ਬੰਦਾ ਉਦਾਂ ਹੀ ਮੰਗਾ ਲੇ ਤੇ ਭਾਵੇਂ ਬੱਚੇ ਤੋਂ ਮੈਂ ਨਾ ਚੋਈ ਜਾਊ ਤੇ ਮੈਂ ਬੈਠਾ ਵਾਂ।
ਠੀਕ ਆ। ਹਾਂ, ਵੀ ਥਾਣੀ ਬਾਹਲਾ ਕੰਮ ਦਾ ਲੱਗਾ।
ਬਾਲਾ ਕੰਮ ਦਾ ਫਿਰ ਚਵਾ ਕਿਤੇ ਐਡੀ ਐਡੀ ਮੋਟੀ ਧਾਰ ਹੁੰਦੀ ਗੂਠੇ ਜਿੱਡੀ।
ਬਾਕੀ ਸੱਜਣੋ ਨੀਲੀ ਰਾਵੀ ਦੀ ਨਾ ਅਗਲੀ ਗੋਡੀ ਛੋਟੀ ਦੀ ਮੈਂਹ ਆ। ਤੇ ਲਵ ਕੱਢੀ ਬਾਹਰ ਇਹਨੂੰ। ਕੁਆਲਿਟੀ ਜਿੰਨੀ ਆ ਸੱਜਣੋ ਦੁੱਧ ਵਾਲੀ ਆ, ਬਾਕੀ ਗੈਸ ਤੁਸੀਂ ਲਾਉਣਾ ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਪਸੰਦ ਆਉਣੀ ਚਾਹੀਦੀ ਤੁਹਾਡੇ। ਸਰੀਰਕ ਢਾਂਚਾ ਚੰਗਾ ਕੇਰਾਂ ਸੱਜਣੋ, ਤਾਜੀ ਸੂਈ ਆ ਤੇ ਕੇਰਾਂ ਪਸ਼ੂ ਤੈਅ ਜਿਹੜੀ ਉਹ ਮਾਰ ਹੀ ਜਾਂਦਾ। ਗੈਸ ਲਾ ਲਓ। ਸਰੀਰਕ ਢਾਂਚਾ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਨੀਲੀ ਰਾਵੀ ਦੇ ਪੱਖ 'ਚ ਟੌਪ ਦਾ ਵਾ। ਲੇਵਾ ਭਾਂਡੇ ਤੋਂ ਗੈਸ ਤੁਸੀਂ ਲਾ ਸਕਦੇ ਕਿ ਮੈਂਹ ਨੇ ਜਿਹੜਾ ਦੁੱਧ ਆ ਕਰਮ ਵਾਲੀ ਨੇ ਚੰਗਾ ਦਿੱਤਾ, ਕਿਉਂਕਿ ਸੱਜਣੋ ਇੱਕ ਤਾਂ ਬੱਚੇ ਨੂੰ ਜਨਮ ਦੇਤਾ, ਦੂਜਾ ਜੇਰ ਜੂਰ ਮੁਕੰਮਲ ਪਈ ਅਸਕਰ, ਤੇ ਉਹਦੇ ਕਾਰਨ ਵੀ ਥੋੜਾ ਪਸ਼ੂ ਕੇਰਾ ਜਿਹੜਾ ਉਹ ਬੁੱਝ ਜਾਂਦਾ। ਤੇ
ਇਹ ਭਾਜੀ ਬਹੁਤ ਮੈਂ ਤੇ ਤਗੜੀ ਸੀ, ਇਹ ਰਾਤ ਦੀ ਹੁਣ ਸੂਪੀ ਕਰਕੇ ਥੋੜੀ ਜਿਹੀ ਡੰਗਰ ਥੱਪਿਆ ਜਾਂਦਾ ਤੁਹਾਨੂੰ ਪਤਾ। ਮੈਂ ਬਹੁਤ ਵਜਨਦਾਰ ਵੱਡੀ ਮੈਂ ਆ।
ਹਾਂ, ਕੇਰਾਂ ਸੱਜਣੋ ਹਜੇ ਹਫਤੇ ਦੇ ਵਿੱਚ ਵਿੱਚ ਇਹ ਆਪਣਾ ਕੰਪਲੀਟ ਸਰੀਰ ਜਿਹੜਾ ਉਹ ਲੈ ਕੇ ਆਊਗੀ।
ਹਾਂਜੀ ਹਾਂਜੀ, ਚੌ ਪੰਜਾਂ ਦਿਨਾਂ ਨੂੰ ਐ ਮੈਂ ਇਹ ਹੋ ਜੂਗੀ ਕਿ ਵਧੀਆ ਹੋ ਗਈ।
ਹਾਂ, ਜਦੋਂ ਪੱਠੇ ਪੁੱਠੇ ਚੱਕ ਲਏ ਤੇ ਬਣ ਜੂਗੀ। ਤੇ ਲਵ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਇਹਦਾ ਵੇਖ ਲਓ ਜਿੰਨੇ ਦੀ ਸ਼ਾਹ ਜੀ ਹੈਗੀ ਦਾ।
ਨਹੀਂ ਵੀਰੇ, ਰੇਟ ਤਾਂ ਗਾਂਹ ਵੀ ਰਕਮ ਲੱਗ ਕੇ ਆਈ ਹੈ, ਦੱਸ ਮੇਰਾ ਭਰਾ।
ਇਹਦਾ ਮੁੱਲ ਤੇ ਸ਼ਾਹ ਜੀ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, 85,000 ਦੀ ਦੇ ਦਾਂਗੇ, ਫਿਰ ਇਹਨੂੰ ਪਰਵਾਹ ਕੋਈ ਨਹੀਂ, ਭਾਵੇਂ ਇਸ ਤਰ੍ਹਾਂ ਹੀ ਚਲੋ ਬੱਚੇ ਤੋਂ ਬਗੈਰ ਹੀ। ਇੱਧਰ ਦੇਖੋ, ਇੱਧਰ ਕਿਹੜੀ ਕਿਹੜੀ ਮੋਟੀ ਧਾਰ ਪੈਂਦੀ ਤੇ
ਠੀਕ ਆ। ਨਹੀਂ ਠੀਕ ਆ ਸੱਜਣੋ, ਚੋਣ ਤਾਂ ਵੈਸੇ ਥਣ ਵੀ ਦੱਸਦਾ ਸੀਗਾ ਤੇ ਬਾਕੀ ਨਹੀਂ ਠੀਕ ਆ, ਐਨ ਮੋਟੀ ਧਾਰ ਆ, ਬਸ ਕਰ ਬਾਹਲਾ ਨਾ ਡੋਲ ਥੱਲੇ। ਤੇ
ਭਾਵੇਂ ਬੱਚਾ ਚੋਲੇ ਇਹਨੂੰ ਐਡੀ ਪੋਲੀ ਕਰਮ ਵਾਲੀ।
ਠੀਕ ਆ, 85,000 ਰੁਪਈਆ।
ਹਾਂਜੀ,
ਕਿੰਨਾ ਕੁ ਮੌਕੇ ਤੇ ਮਾਨ ਤਾਨ ਛੋੜ ਛੱਪਾ ਕਿੰਨਾ ਕੁ ਕਰ ਦੇਗਾ?
ਛੋੜ ਛੱਪਾ ਇਹ ਕੁਲਦੀਪ ਸਿੰਘ ਨਾ 82,000 ਦੀ ਆਪਾਂ ਦੇ ਦਾਂਗੇ।
ਠੀਕ ਆ।
ਹਾਂਜੀ,
ਲਓ ਵੀ ਸੱਜਣੋ, 82,000 ਦੇ ਵਿੱਚ ਮਿਲਣੀ ਆ, ਮੱਝ ਚੰਗੀ ਆ, ਜੇ ਆ ਕੇ ਵੀ ਵੇਖੋਗੇ ਤੁਹਾਡੇ ਪਸੰਦ ਆਊਗੀ, ਕਿਉਂਕਿ ਦੁੱਧ ਪੀ ਕੇ ਵੀ
ਇਹ ਚੋਂ ਬੰਦਿਆਂ ਨੇ ਇੱਥੋਂ ਤੱਕ ਗਰੰਟੀ ਬੱਚੇ ਉਹਨਾਂ ਨੇ ਦਿੱਤੀ ਬੰਦਿਆਂ ਨੇ ਵੀ ਮੈਂ ਦਾ ਬੱਚਾ ਆਪਾਂ ਨਾ ਵੀ ਥੱਲੇ ਪਾਉਣਾ ਹੋਵੇ ਜਾਂ ਤਾਂ ਠਾ ਕੋਈ ਗੱਲਬਾਤ ਹੋ ਜੇ ਤੇ ਉਸ ਤਰ੍ਹਾਂ ਹੀ ਮੈਂਹ ਮਿਲੂਗੀ ਬੱਚੇ ਤੋਂ ਬਗੈਰ ਵੀ, ਤੇ ਦੁੱਧ ਵੀ 14-15 ਕਿਲੋ ਮੈਂਹ ਪੱਕਾ ਹੀ ਰੋਜ਼ਾਨਾ ਦਊਗੀ।
ਠੀਕ ਵੀ ਸੀਲ ਆ।
ਹਾਂ, ਬੰਦਾ ਸਾਂਭ ਵਾਲਾ ਚਾਹੀਦਾ, ਠੰਡੀ ਬਹੁਤ ਆ ਕਰਮ ਵਾਲੀ।
ਠੀਕ ਆ, 82,000 ਦੀ।
82,000 ਦੀ ਵਿੱਚੋਂ ਛੋਟ ਛੱਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਸੱਜਣੋ ਵਿਰਲ ਵੁਰਲ ਚੰਗੀ ਲੱਗੀ ਹੋਈ ਆ। ਤੇ ਇੱਕ ਲਵ ਅੱਗੇ ਆ ਗਈ ਸਾਰੀ ਸ਼ਾਹ ਕਾਲੀ ਜੀ, ਇਹ ਕਦੋਂ ਸੂਪੀ?
ਹਾਂਜੀ, ਇਹ ਵੀ ਮਤਲਬ ਕਿ ਸੂਈ, ਇਹ ਸੂਈ 8 ਵਜੇ ਕੱਲ, ਤੇ ਮੁੜ ਕੇ ਇਹ ਰਾਤ ਇਹ ਸੂਪੀ ਆ।
ਠੀਕ ਆ।
ਇਹਨੇ ਕੱਟੀ ਦਿੱਤੀ ਆ, ਇਹਨੇ ਕੱਟੀ ਬਹੁਤ ਚੰਗੀ ਦਿੱਤੀ ਵੱਡੀ।
ਠੀਕ ਆ।
ਆਹ ਦੇਖੋ, ਇਹਨੇ ਕੱਟੀ ਬਹੁਤ ਚੰਗੀ ਲਾਤੀ। ਕੱਟੀ ਨਾ ਇਧਰ ਇੱਕ ਵਾਲ ਪੂਛ ਤੇ ਵੀ ਨਹੀਂ, ਜੈਡ ਬਲੈਕ ਹੈ, ਕੋਈ ਪੂਛ ਤੇ ਵਾਲ ਇੱਕ ਵੀ ਨਹੀਂ ਚਿੱਟਾ ਹੈਗਾ ਜੀ।
ਸਾਰੀ ਜੈਡ ਬਲੈਕ ਆ। ਹਾਂ, ਮੱਝ ਵੀ ਤੇਰੀ ਸਾਰੀ ਜੈਡ ਬਲੈਕ।
ਹਾਂਜੀ, ਇਹ ਕੱਟੀ ਨਾ ਚੁੰਗ ਗਈ ਮੈਂ ਸਵੇਰੇ, ਅੱਗੇ ਘੰਟਾ ਕੁ ਤੁਹਾਡੇ ਤੋਂ ਅੱਗੇ ਅੱਗੇ ਤੁਹਾਨੂੰ ਦੱਸਿਆ ਅੱਗੇ ਵੀ ਚੁੰਗ ਗਈ ਮੈਂ, ਤੇ ਬਲਕਿ ਇਹਨੇ ਕਰਤੀ ਸੀ ਹੋਰ ਜੀ ਕਾਣੀ ਗੰਜੀ ਜੀ, ਤੇ ਫਿਰ ਮੈਂ ਨਾ ਚੋਕ ਸਾਫ ਬਰਾਬਰ ਜੀ ਕਰ ਘੱਤੀ ਮੈਂ।
ਅੱਛਾ, ਠੀਕ ਆ, ਸਾਫ਼ ਕਰਤੀ ਆ ਕਿ ਨਾ। ਤੇ ਸੱਜਣੋ ਨੋਟ ਕਰ ਲਿਓ, ਸਵੇਰ ਦਾ ਟਾਈਮ ਹੀ ਆ ਵੀਡੀਓ ਬਣਾਉਣ ਦਾ, ਤੇ ਮੱਝ ਕੇਰਾ ਇਹ ਸਾਫ਼ ਵੀਰ ਨੇ ਕੀਤੀ ਕਿ ਇਹਨੂੰ ਕੇਰਾ ਇੱਕ ਸਾਈਡ ਤੋਂ ਸਾਰੀ ਕੱਟੀ ਚੁੰਗੀ ਸੀ। ਤੇ ਇਹ
ਹਾਂ, ਇੱਕ ਬੰਨੇ ਚੁੰਗ ਗਈ ਸੀ, ਵਾਧਾ ਘਾਟਾ ਜਿਹਾ ਹੋ ਗਿਆ, ਤੇ ਫਿਰ ਮੈਂ ਹੁਣ ਬਰਾਬਰ ਕਰ ਘੱਤੀ।
ਸੂਆ ਕਿਹੜਾ ਸੂਈ ਆ?
ਇਹ ਵੀ ਤੀਜਾ ਸੂਆ ਮੱਝ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂਜੀ,
ਦੂਜੇ ਸੂਏ ਦਾ ਕੀ ਦੁੱਧ ਉਹਦੇ ਦੇ ਮਾਲਕਾਂ ਤੋਂ ਪੁੱਛਿਆ ਕਿ ਨਹੀਂ?
ਇਹ ਵੀ ਭਾਜੀ ਪੱਕਾ ਦੁੱਧ 14 ਕਿਲੋ ਮੈਂ ਦਊਗੀ, ਬੰਦਾ ਸਾਂਭ ਵਾਲਾ ਚਾਹੀਦਾ, ਮੈਂ ਇੱਥੋਂ ਤੱਕ ਗਰੰਟੀ ਦਿੰਨਾ ਇਹ ਆਪਣੇ ਬੰਦਿਆਂ ਤੋਂ ਆਈ ਬਾਤ।
ਚੱਲ ਕੱਢ ਦੇ ਬਾਹਰ। ਲਓ ਵੀ ਸੱਜਣੋ, ਦੋਨੇ ਮਈਆਂ ਚੰਗੇ ਦੁੱਧ ਵਾਲੀਆਂ ਵੀਰ ਦੇ ਕੋਲੇ, ਤੇ ਬਾਕੀ
ਹਾਂ, ਇੱਕ ਸੂਈਆਂ ਤਾਜ਼ੀਆਂ ਬਿਲਕੁਲ ਰਾਤ ਦੀਆਂ ਮੱਝਾਂ ਸੂਈਆਂ ਹੋਣਗੀਆਂ ਆਪਣੇ ਹੱਥ ਥੱਲੇ।
ਹਾਂ ਗਿੱਲੇ ਨਾੜੂਏ ਆ ਦੋਨਾਂ ਦੇ, ਚੈੱਕ ਕਰ ਸਕਦੇ ਹੋ ਤੁਸੀਂ ਕੋਈ।
ਹਾਂ, ਰਾਤੀ ਮੱਝਾਂ ਹੋਈਆਂ ਤੜਕੇ ਇੱਕ ਸੂਈ ਤੇ ਇੱਕ।
ਵੇਖੋ ਸੱਜਣੋ, ਚੋਣ ਚਾਣ ਇਹਦਾ ਵੀ ਇੱਕ ਨੰਬਰ ਨਾ ਉਹਦੇ ਵਾਂਗੂ।
ਇਹਦਾ ਵੀ ਭਾਜੀ ਕਿਤੇ ਗੱਲਾਂ ਹੀ ਪਰੇ ਆ ਤੇ ਐਡਾ ਕਰਮਾਂ ਵਾਲੀ ਨੂੰ ਚਵਾ ਲੱਗਾ ਨਾ ਇਹਨੂੰ ਵੀ ਸਾਡੀ ਗੱਲ ਦਾ ਰੂਹ ਹੀ ਆ ਕਿ ਇੱਕ ਹਿਸਾਬ ਦਾ।
ਅੱਛਾ, ਠੀਕ ਹੈ। ਆਉਂਦੀ ਬਾਲਟੀ ਤਾਂ ਨੂੰ ਭੱਜੀ।
ਮੈਂ ਕਹਿੰਦਾ ਬਾਲਟੀ ਜੇ ਹਿਸਾਬ ਦਾ ਮੈਂ ਨਾ ਚਵਾ ਹੈ ਨਾ, ਭਾਵੇਂ ਹੁਣ ਹੀ ਇਹਦਾ 14 ਕਿਲੋ ਦੁੱਧ ਦੱਸ ਕੇ ਦੇ ਦੋ, ਇਸ ਤਰ੍ਹਾਂ ਬਾਲਟੀ ਲਿਆਉਂਦੀ ਤਾਂ।
ਹਾਂ ਸੱਜਣੋ, ਨੋਟ ਕਰ ਲਿਓ, ਇੱਕ ਤਾਂ ਚੰਗੇ ਦੁੱਧ ਵਾਲੀ ਮੈਂਹ ਤੇ ਮਗਰ ਵੀ ਆ ਗਈ ਕੱਟੀ ਸਾਰੀ ਜੈਡ ਬਲੈਕ, ਤੇ ਮੱਝ ਵੀ ਸਾਰੀ ਸ਼ਾਹ ਕਾਲੀ ਆ।
ਹਾਂਜੀ, ਫਿਰ ਮੈਂ ਬਣਦੀ ਬਹੁਤ ਜ਼ਿਆਦੀ ਆ ਇਹ। ਚਲੋ ਹੁਣ ਆਪਾਂ ਚੋਲੀ, ਬੱਚਾ ਚੁੰਗ ਗਿਆ ਤੇ ਬਣਦੀ ਤਾਂਦੀ ਚੰਗੀ ਆ।
ਠੀਕ ਆ, ਸ਼ਾਮ ਨੂੰ ਚੰਗਾ ਲੇਵਾ ਤਿਆਰ ਕਰ ਜਾਂਦੀ ਆ।
ਹਾਂਜੀ ਹਾਂਜੀ, ਬਹੁਤ ਚੰਗਾ। ਤੇ
ਲੇਵਾ ਹੁਣ ਵੀ ਸੱਜਣੋ ਚੰਗਾ ਮੈਂਹ ਕੋਲੇ, ਕੋਈ ਐ ਨਹੀਂ ਗੱਲ।
ਇਹ ਤੇ ਆਪਾਂ ਮਤਲਬ ਕਿ ਸ਼ਾਮੀ ਵੀ ਚੋਲੀ ਸੀ ਤੇ ਸਵੇਰੇ ਵੀ ਮੁੜ ਕੇ ਬੱਚਾ ਚੁੰਗਣ ਦੇ ਕਾਰਨ ਮੈਂ ਚੋਲੀ।
ਠੀਕ ਆ,
ਇਹਦੇ ਥੱਲੇ ਹੁਣ 7-8 ਕਿਲੋ ਇਹਦੇ ਥੱਲੇ ਇਹ ਨਾ ਹੋਊਗਾ।
ਬੋਲਾ ਹੋਊਗਾ 6-7 ਕਿਲੋ, 6-7 ਕਿਲੋ ਦਾ ਖੁੱਲਾ ਬੋਲਾ ਹੋਊ।
ਹਾਂ, ਪੱਕਾ ਹੋਊਗਾ ਪੱਕਾ। ਇਹ ਕੱਟੀ ਵੀ ਵੱਡੀ ਆ ਨਾ, ਤੇ ਕੱਟੀ ਨੂੰ 2 ਕਿਲੋ ਚੰਗਾਉਣਾ ਪੈਂਦਾ ਹੈ
ਤੇ ਵਾਕਈ ਕੱਦ ਬਹੁਤ ਆ ਕੱਟੀ ਦਾ।
ਕੱਟੀ ਦਾ। ਤੇ ਕੱਟੀ ਨੂੰ ਟੀਕਾ ਬੜਾ ਚੰਗਾ ਉਹਨਾਂ ਬੰਦਿਆਂ ਲਵਾਇਆ ਮੈਂ ਇਹਨੂੰ। ਇੱਧਰ ਦੇਖੋ ਕੱਟੀ ਦੀ ਬੂਥੀ ਕਿੱਡੀ ਲੰਮੀ, ਤੇ ਫਿਰ ਸਾਰੀ ਜੈਡ ਬਲੈਕ, ਕਿਤੇ ਇੱਕ ਵੀ ਪੂਛ ਤੇ ਵਾਲ ਨਹੀਂ ਹੈਗਾ, ਨਾ ਮਾਂ ਦੇ ਹੈਗਾ ਨਾ ਧੀ ਦੇ।
ਚੰਗੇ ਮਾਲੀ ਦੀ ਕੱਟੀ। ਇਹਦਾ ਰੇਟ ਕੀ ਰਹੂਗਾ?
ਇਹਦਾ ਤਾਂ ਮੁੱਲ ਸ਼ਾਹ 90 ਕਰਦੇ ਆ।
90,000 ਹੈ।
ਹਾਂਜੀ, ਤੇ ਬਾਕੀ ਜਿਹੜਾ ਬੰਦਾ ਚੋਊਗਾ ਨਾ ਮੱਝ ਤੇ ਛੱਡ ਕੇ ਨਹੀਂ ਜਾਂਦਾ, ਇੱਡੀ ਚੋਣ ਚ ਕਰਮਾਂ ਵਾਲੀ ਕਿਤੇ ਹੀਰਾ ਹੀ ਹੈ ਕਿ ਰੂਹ ਹੀ ਆ।
ਉਹਦੇ ਚ ਹਾਂ ਠੀਕ ਆ,
ਦੋ ਮਹੀਨਿਆਂ ਦੀ ਗੁੱਠੇ ਵਾਂਗੂ ਧਾਰ ਆਊਗੀ ਮੋਟੀ।
90,000 ਚੋਂ ਕਿੰਨਾ ਕੁ ਮੌਕੇ ਤੇ ਮਾਨ ਤਾਨ ਕਿੰਨਾ ਕੁ ਹੋ ਸਕਦਾ?
ਵੇਖ ਲੈ ਕੁਲਦੀਪ ਸਿੰਘ, ਜਿੰਨੇ ਦੀ ਇਹਨਾਂ ਦੇ ਦਿੰਨੇ ਆ।
ਨਹੀਂ ਫੇਰ ਵੀ ਅਸਕਰ ਮਾੜਾ ਮੋਟ ਕੋਈ ਰਾਹ ਤਾਂ ਪਾਈਏ ਆਪਣੇ ਭੈਣਾਂ ਭਰਾਵਾਂ ਨੂੰ।
88 ਦੀ ਦੇ ਦਈਏ, 88 ਦੀ ਦੇ ਦਈਏ ਕੁਲਦੀਪ ਸਿੰਘ,
88 ਦੀ ਦੇ ਦਈਏ,
ਜਿੰਨੇ ਦੀ ਤੂੰ ਕਹਿੰਦਾ ਆਪਾਂ ਦੇ ਦਿੰਨੇ ਆ, ਦੱਸ ਤੂੰ ਭਰਾ ਵਾ,
ਹੋਰ ਵੀ ਕਰਦੇ ਕੋਈ ਮੌਕੇ ਤੇ ਛੋੜ ਛੱਪਾ।
ਜੋ ਆਨਾ ਤੂੰ ਕਰ ਦਿੰਨੇ ਕੁਲਦੀਪ ਸਿੰਘ, ਤੂੰ ਭਰਾ ਤੇਰੀ ਹੈ ਤੂੰ।
ਵੇਖੋ ਸੱਜਣੋ, ਮੰਨ ਲਓ ਵੀ ਥਣਾਂ ਦਾ ਆਪਸੀ ਗੈਪ ਦੂਰੀ, ਚਵਾਈ ਇੱਕ ਨੰਬਰ ਲੱਗੀ ਹੈ। ਕਰਦੇ ਜੈਸ ਨੋ ਜੀ ਵੀ ਕਿੰਨੇ ਦੀ ਆਪਾਂ ਦੋ ਜਾਣੀਆਂ ਅਗਲੇ ਦੇ ਘਰੇ, ਇੱਕ ਕੱਟੀ ਇੱਕ ਮੱਝ।
ਹਾਂਜੀ, ਇਹ ਕੁਲਦੀਪ ਸਿੰਘ 85,000 ਦੀ ਦੇ ਦਾਂਗੇ।
ਯੈਸ ਨੋ?
ਹਾਂਜੀ, 84 ਦੀ ਦੇ ਦਾਂਗੇ।
ਠੀਕ। ਲਓ ਵੀ ਸੱਜਣੋ, ਰੇਟ ਵੀਰ ਨੇ ਕਰਤਾ, ਮੱਝ ਤੁਹਾਡੇ ਲੈਣ ਵਾਲਾ ਜਮਾਂ ਹੀ ਤਾਜੀ ਸੂਈ ਆ।
ਹਾਂਜੀ। ਬਾਕੀ ਮਹੀਆਂ ਦੋਵੇਂ ਆਪਣੀ ਗਰੰਟੀ ਹੋਊਗੀ, ਭਾਵੇਂ ਕੋਈ ਚੋਣ ਬਣਾਵੇ, ਚੋਣ 'ਚ ਫਾਲਟ ਨਾ ਕੋਈ ਹੋਊਗਾ, ਨਾ ਭੂਰ ਛੱਟਾ।
ਠੀਕ ਹੈ,
ਫਿਰ ਮਹੀਆਂ ਦੀ ਗੂਠੇ ਜਿੱਡੀ ਧਾਰ ਹੋਊਗੀ, ਰੂੰ ਵਰਗੀਆਂ ਪੋਲੀਆਂ।
ਠੀਕ ਹੈ।
ਫਿਰ ਆਹ ਵੇਖੋ ਮੈਂਹ ਕਿੱਡੀ ਜਾਤ ਵਾਲੀ ਕੁਆਲਿਟੀ ਵਾਲੀ, ਆਪਾਂ ਮਾੜਾ ਜਿਹਾ ਥਣ ਨੂੰ ਹੱਥ ਲਾਇਆ, ਵੇਖੋ ਆ ਗਈ ਕਿ ਨਾ ਫਿਰ ਥਣਾਂ 'ਚ ਉਸੇ ਅੜੇ ਹੀ।
ਹਾਂ, ਨਹੀਂ ਸੱਜਣੋ,
ਤੁਹਾਨੂੰ ਦੱਸਿਆ ਵੀ ਬੱਚੇ ਤੋਂ ਬਗੈਰ ਵੀ ਭਾਵੇਂ ਬੰਦਾ ਕੋਈ ਮੈਂ ਚੋਲੇ, ਏਡੀ ਠੰਡੀ ਮੈਂਹ ਆਏ, ਤੇ ਫਿਰ ਥੱਬੇ ਵਾਲੀ ਫਿਰਦੀ ਥੱਲੇ, ਇੱਧਰ ਵੇਖੋ।
ਹਾਂ ਸੱਜਣੋ,
ਹਾਂ, ਹੈਗਾ ਕੋਈ ਹੈਗੀ ਚੀਜ਼ ਕਿ ਨਾ?
ਇਹ ਟੌਪ ਦੇ ਦੋ ਨਗ ਜਿਹੜੇ ਇਸ ਵੇਲੇ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਲਿਆ।
ਆ ਘਰ ਭੁੱਲੀ ਬੜੀ ਤੱਤ ਪੈ ਗਈ।
ਵਲਟੋਹਾ ਪਿੰਡ ਆ ਸੱਜਣੋ, ਤਹਿਸੀਲ ਪੱਟੀ ਦੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਕਾਫੀ ਦੂਜੇ ਤੀਜੇ ਦਿਨ ਇਸ ਘਰੋਂ ਤੁਹਾਨੂੰ ਵੀਡੀਓ ਵਿਖਾਉਣੇ ਆ, ਤੁਹਾਡੇ ਪਿਆਰ ਸਤਿਕਾਰ ਸਦਕਾ ਹੀ ਆ ਸਾਰਾ ਕੰਮ। ਤੇ ਤੁਹਾਡੇ
ਕੁਲਦੀਪ ਵੀਰੇ, ਬੱਚੇ ਲੈਣ ਨੂੰ ਮੈਂਹ ਬਹੁਤ ਜ਼ਿਆਦਾ ਚੰਗੀ ਆ। ਇਹਦੀਆਂ ਮੈਂ ਕੱਟੀ ਵੇਖੀ ਆ, ਦੋ ਕੱਟੀਆਂ ਉਹਨਾਂ ਦੇ ਘਰੇ, ਮੈਂ ਆਪਦੀ ਅੱਖੀਂ ਵੇਖੀਆਂ ਵਾ, ਬਹੁਤ ਹੀ ਜ਼ਿਆਦੀਆਂ ਕੱਟੀਆਂ ਇਹਨੇ ਚੰਗੀਆਂ ਦਿੱਤੀਆਂ ਵਾ।
ਨਹੀਂ ਨਹੀਂ ਟੌਪ ਦੀ।
ਤੇ ਬੱਚਾ ਐਤਕੀ ਵੀ ਚੰਗਾ ਦਿੱਤਾ ਇਹਨੇ, ਅਗਲੀ ਵਾਰੀ ਸ਼ਾਇਦ ਕੱਟੀ ਮਾਂ ਕੋਈ ਚੰਗਾ ਟੀਕਾ ਭਰਾ ਲੇ ਤੇ ਚੰਗਾ ਬੱਚਾ ਲੈ ਸਕਦਾ ਇਹਦੇ ਕੋਲੋਂ।
ਸੱਜਣੋ, ਇੱਥੋਂ ਥਣ ਲੇਵਾ ਫੇਰ ਚੈੱਕ ਕਰ ਲਓ।
ਥਣ ਤੇ ਭਾਜੀ ਗੱਲਾਂ ਹੀ ਪਰੇ ਕਿਤੇ, ਤੇ ਇਹਨੂੰ ਵਿਚਾਰੀ ਕਰਮਾਂ ਵਾਲੀ ਨੂੰ ਭਾਵੇਂ 10 ਵਾਰਾਂ ਚੋ ਲੇ ਦਿਹਾੜੀ ਚ, ਤੇ ਇੱਧਰ ਵੇ।
ਤੇ ਨਹੀਂ ਠੀਕ ਆ, ਬਹੁਤ ਸਿਆਣੀ ਮੈਂਹ ਆ ਹਨਾ।
ਹਾਂ, ਇੱਧਰ ਵੇ, ਇਹ ਹਿੱਲਣ ਵਾਲੀ ਥੋੜਾ ਏ, ਜਾਤ ਵਾਲੀ ਮੈਂਹ ਆ ਕਿਤੇ, ਆਪਾਂ ਤੁਹਾਨੂੰ ਪਤਾ ਦੇਸੀ ਮੈਂਹ ਥੋੜਾ ਏ, ਹਿੱਲਣ ਵਾਲੀ ਚੀਜ਼ ਨਹੀਂ ਹੈ ਵੈਸੇ।
ਨਹੀਂ ਵਾ, ਹਾਂ ਓਕੇ। ਲਓ ਵੀ ਸੱਜਣੋ, ਇਹ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਸੀਗੇ ਵਲਟੋਹੇ ਪਿੰਡ ਦੇ ਵਿੱਚ, ਵੀਡੀਓ ਕਰ ਲਈ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖ ਲਿਆ, ਤੁਹਾਡਾ ਧੰਨਵਾਦ। ਮਿਲਦੇ ਹਾਂ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।